ਹਾਂਜੀ ਭੈਣ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਭੈਣ ਮਿੰਦੋ। ਹੋਰ ਕਿਵੇਂ ਹੋ ਭੈਣੋ, ਠੀਕ ਠਾਕ? ਠੀਕ ਹੀ ਹੋਵੋਗੀਆਂ, ਮੈਂ ਵੀ ਠੀਕ ਆ। ਮੈਂ ਤਾਂ ਐਂ ਕਹਿੰਦੀ ਸੀ ਭੈਣੇ, ਅੱਜ ਮੈਂ ਬਣਾਉਂਗੀ ਜੀਰੀ ਦੀ ਪਨੀਰੀ ਦਾ Vlog. ਤੁਹਾਨੂੰ ਦੱਸੂੰਗੀ ਜੀਰੀ ਦੀ ਪਨੀਰੀ ਕੀ ਹੁੰਦੀ ਆ। ਤੁਹਾਨੂੰ ਪਤਾ ਹੀ ਆ ਭੈਣੇ, ਮੈਂ ਤਾਂ ਬੂਟੀਕ ਦਾ ਕੰਮ ਕਰਦੀ ਆ, ਬੂਟੀਕ ਖੋਲਿਆ ਹੋਇਆ ਘਰੇ। ਹਾਂ, ਤੇ ਮੇਰੇ ਜਿਹੜੇ Husband ਨੇ ਆ ਮਨਵੀਰ ਦੇ ਪਾਪਾ, ਇਹ ਸਰਕਾਰੀ ਟੀਚਰ ਨੇ। ਉਹ ਕਹਿੰਦੇ ਵੀ ਜਦੋਂ ਨੂੰ ਮੈਂ ਆਉਂਗਾ ਉਦੋਂ ਨੂੰ ਕਿਤੇ ਲਾਈਟ ਨਾ ਵਗ ਜੇ, ਤੁਸੀਂ ਪਨੀਰੀ ਨੂੰ ਪਾਣੀ ਲਾਇਓ। ਮੈਂ ਕਿਹਾ ਚੱਲ ਮੈਂ ਤੇ ਮਨਵੀਰ ਜਾ ਆਵਾਂਗੇ, ਨਾਲੇ ਬਹਾਨੇ ਨਾਲ Vlog ਬਣ ਜੂਗਾ। ਆਹ ਦੇਖੋ ਭੈਣੇ, ਸਾਰੀ ਪਨੀਰੀ ਆਹ ਆਹ ਜਿਹੜੀ ਆਹ ਆਹ ਦੀਂਦੇ ਨੇ ਨਾ ਹਰੇ ਬਾਈ ਜੀ, ਹਰੇ ਬਾਈ ਜੀ, ਇਹਨੂੰ ਭੈਣੇ ਪਨੀਰੀ ਕਹਿੰਦੇ ਨੇ, ਜੀਰੀ ਦੀ ਪਨੀਰੀ, ਝੋਨੇ ਦੀ ਪਨੀਰੀ। ਹਾਂ, ਸਮਝ ਗਏ, ਇਹਨੂੰ ਕਹਿੰਦੇ ਨੇ ਝੋਨੇ ਦੀ ਪਨੀਰੀ। ਮੈਂ ਸਾਰੀ ਪਨੀਰੀ ਨੂੰ, ਸਾਰੇ ਕਿਆਰ ਨੂੰ ਪਾਣੀ ਲਾਤਾ ਭੈਣੇ। ਹੈਂ, ਇੱਧਰਲੀ ਨੂੰ ਵੀ ਲਾਤਾ ਏ, ਤੇ ਉਹ ਪਹਿਲਾਂ ਬੀਜੀ ਹੋਈ ਸੀ ਨਪੁੱਤੇ ਦੀ, ਪੀਲੀ ਪੀਲੀ ਜੀ ਹੋਈ ਪਈ ਆ ਇੱਧਰੋਂ ਧੁੱਪ ਨਾਲ। ਇੱਕ ਤਾਂ ਸੇਕ ਬਲਾਈ ਮਾਰਦਾ ਨਪੁੱਤੇ ਦਾ, ਮੇਰੇ ਤਾਂ ਆਪ ਅੱਖਾਂ ਲਾਲ ਹੋ ਗਈਆਂ। ਓਹੋ, ਇੱਕ ਤਾਂ ਅੱਗ ਫਿਰ ਕੀ ਕਰਾਂ ਭੈਣੇ, Vlog ਤਾਂ ਬਣਾਉਣਾ ਹੀ ਪੈਂਦਾ, ਧੁੱਪੇ ਸਾਹਮਣੇ ਸਾਰਾ ਕੁਝ ਕਰਨਾ ਪੈਂਦਾ ਭੈਣੇ। ਮਨਵੀਰ ਪੁੱਤ, ਇੱਧਰਲੇ ਪਾਸੇ ਹੋ ਕੇ Video ਬਣਾ ਪੁੱਤ, ਇੱਧਰਲੇ ਪਾਸੇ ਹੋ ਕੇ। ਹੁਣ ਇਹਨੂੰ ਜਵਾਕੜੀ ਨੂੰ ਕੀ ਪਤਾ ਭੈਣੇ ਵੀ ਸਾਰਾ ਕੁਝ ਹੀ ਕਰਨਾ ਪੈਂਦਾ, ਕੱਲਿਆਂ ਗੱਲਾਂ ਸੁਣਦੇ ਮਾਰੇ ਥੋੜੀ Vlog ਦੇਖਦੇ ਨੇ ਲੋਕ। ਥੋੜਾ ਜਿਹਾ ਅੱਗਾ ਪਿੱਛਾ ਵੀ ਦਿਖਾਉਣਾ ਪੈਂਦਾ, ਮਤਲਬ ਵੀ Video ਵਧੀਆ ਬਣਾਉਣੀ ਪੈਂਦੀ ਆ ਭੈਣੇ। ਕੁਝ ਹੋਰ ਹੀ ਬੋਲਿਆ ਗਿਆ, ਪਰ ਕੀ ਕਰਾਂ ਭੈਣੇ, ਅਸੀਂ ਤਾਂ ਢੀਠ ਬਸਰਮ ਹੁੰਦੇ ਆ। ਜਿਹੜੇ ਅਸੀਂ ਬਲੌਗਰ ਹੁੰਦੇ ਨਾ, ਪਹਿਲਾਂ ਸਾਨੂੰ ਬਸਰਮ ਹੋਣਾ ਪੈਂਦਾ, ਸਾਰਾ ਕੁਝ ਹੀ ਕਰਨਾ ਪੈਂਦਾ, ਅੱਗਾ ਪਿੱਛਾ ਵੀ ਦਿਖਾਉਣਾ ਪੈਂਦਾ, ਤਾਂ ਹੀ ਚੱਲਦੇ ਨੇ Vlog ਭੈਣੇ। ਕੱਲੀਆਂ ਗੱਲਾਂ ਕੌਣ ਸੁਣਦਾ। ਚੱਲ ਪੁੱਤ, ਇੱਧਰੋਂ ਮੈਂ ਤੁਰੂਗੀ ਆ, ਮੇਰੇ ਪਿਛਲੇ ਪਾਸਿਓਂ Video ਬਣਾਓ, ਮੈਂ ਹੋਰ ਹੀ ਲੋਟ ਜੇ ਤੁਰਦੀ ਆ ਹੈ, ਲੋਕਾਂ ਨੂੰ ਵਧੀਆ ਲੱਗਦਾ ਭੈਣੇ। ਕੀ ਕਰਾਂ, ਸਾਰਾ ਕੁਝ ਕਰਨਾ ਪੈਂਦਾ ਸਾਨੂੰ Vlog ਨੂੰ ਭੈਣੇ। ਬਾਹਲੀ ਧੁੱਪ ਹੋਈ ਪਈ ਆ, ਚੱਲ ਇੱਧਰ ਨੂੰ ਮੂੰਹ ਕਰ ਲੈਣੀ, ਸੇਕ ਤੋਂ ਤਾਂ ਬਾਅਦ ਚੋਂ। ਚੱਲ ਭੈਣੇ, ਕੀ ਕਹਿੰਦੀ ਸੀ, ਮੈਂ ਤਾਂ ਗੱਲ ਹੀ ਭੁੱਲ ਗਈ ਪੁੱਤੇ ਦੀ ਧੁੱਪ 'ਚ। ਚੱਲ ਚੰਗਾ ਭੈਣੇ, ਮੈਂ ਤਾਂ ਘਰੇ ਜਾ ਕੇ ਕੰਮ ਵੀ ਕਰਨੇ ਨੇ, ਮੈਂ ਤਾਂ ਬਲਾਈ ਕੰਮ ਕਰਨ ਵਾਲੇ ਪਏ ਨੇ। ਚੰਗਾ ਭੈਣੇ, ਅੱਜ ਦਾ Vlog ਇੱਥੇ ਹੀ ਖਤਮ ਕਰਦੀ। ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਜੀਰੀ ਦੀ ਪਨੀਰੀ ਕੀ ਹੁੰਦੀ ਹੈ। ਹਾਂ, ਮੈਂ ਕਿਹਾ ਚੱਲ ਦੱਸ ਦਿਆਂ, ਸਾਨੂੰ ਬਲੌਗਰਾਂ ਨੂੰ ਤਾਂ ਪਤਾ ਹੀ ਹੁੰਦਾ, ਮੈਂ ਕਿਹਾ ਚੱਲ ਬਾਕੀ ਭੈਣਾਂ ਨੂੰ ਵੀ ਦੱਸ ਦੇ, ਕਿਉਂਕਿ ਤੁਹਾਨੂੰ ਤਾਂ ਪਤਾ ਨਹੀਂ ਨਾ ਹੋਣਾ ਵੀ ਜੀਰੀ ਦੀ ਪਨੀਰੀ ਕੀ ਹੁੰਦੀ ਹੈ। ਤੁਸੀਂ ਕਿਹੜਾ ਕਦੇ ਦੇਖੀ ਆ, ਨਾ ਤੁਹਾਡੇ ਘਰ ਵਾਲਿਆਂ ਨੇ ਕਦੇ ਤੁਹਾਨੂੰ ਦੱਸਿਆ ਹੋਣਾ ਵੀ ਇਹੀ ਜਿਹੀ ਹੁੰਦੀ ਆ ਜੀਰੀ ਦੀ ਪਨੀਰੀ। ਹਾਂ, ਚੰਗਾ ਚੱਲ ਭੈਣ, ਹੁਣ ਮੈਂ ਜਾਂਦੀ ਹਾਂ ਘਰੇ ਜਾ ਕੇ ਕੰਮ ਕੁੰਮ ਬਹੁਤ ਕਰਨ ਵਾਲੇ ਪਏ ਨੇ। ਚੰਗਾ ਭੈਣੇ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਬਾਏ ਬਾਏ। ਸਾਡੇ ਪਿੰਡ ਦੇ ਇੱਕ ਮੁੰਡੇ ਨੂੰ ਰਿਸ਼ਤਾ ਕਰਨ ਵਾਸਤੇ ਉਹਨੂੰ ਦੇਖਣ ਵਾਲੇ ਆ ਰਹੇ ਸੀ। ਰਸਤੇ 'ਚ ਉਹਨਾਂ ਦਾ ਮੋਟਰਸਾਈਕਲ ਕੁੱਤੇ 'ਚ ਵੱਜ ਕੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਚੱਕ ਕੇ ਉਹਨਾਂ ਨੂੰ ਹਸਪਤਾਲ 'ਚ ਲੈ ਗਏ। ਸਾਡੇ ਪਿੰਡ ਦਾ ਮੁੰਡਾ ਜਿਹਨੂੰ ਦੇਖਣ ਆ ਰਹੇ ਸੀ, ਉਹ ਹਸਪਤਾਲ 'ਚ ਉਹਨਾਂ ਦਾ ਪਤਾ ਲੈਣ ਵਗ ਗਿਆ। ਜਾ ਕੇ ਦੇਖਿਆ ਉਹਨਾਂ ਦੇ ਦੰਦ ਨਿਕਲੇ ਪਏ, ਗੋਡੇ 'ਤੇ ਸੱਟਾਂ ਵੱਜੀਆਂ ਹੋਈਆਂ, ਹੱਥਾਂ ਪੈਰਾਂ 'ਤੇ ਝਰੀਟਾਂ ਵੱਜੀਆਂ ਹੋਈਆਂ। ਦੇਖ ਕੇ ਉਹਨਾਂ ਨੂੰ ਕਹਿੰਦਾ, ਚੱਲ ਸ਼ੁਕਰ ਹੈ ਜੀ ਹਜੇ ਵੀ ਬਚਤ ਰਹਿ ਗਈ, ਸੱਟਾਂ ਥੋੜ੍ਹੀਆਂ ਹੀ ਵੱਜੀਆਂ ਨੇ। ਰਿਸ਼ਤੇਦਾਰ ਕਹਿੰਦੇ, ਤੂੰ ਕੌਣ ਆ? ਕਹਿੰਦਾ, ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਦੇਖਣ ਆ ਰਹੇ ਸੀ। ਕਹਿੰਦੇ, ਤੂੰ ਤਾਂ ਫਿਰ ਬਹੁਤ ਮਨਹੂਸ ਆ, ਤੈਨੂੰ ਦੇਖਣ ਆ ਰਹੇ ਸੀ, ਰਸਤੇ 'ਚ ਸਾਡਾ ਐਕਸੀਡੈਂਟ ਹੋ ਕੇ ਸਾਡੇ ਸੱਟਾਂ ਵੱਜ ਗਈਆਂ। ਜੇ ਕਿਤੇ ਤੈਨੂੰ ਦੇਖ ਕੇ ਵਾਪਸ ਜਾਂਦਿਆਂ ਦਾ ਸਾਡਾ ਐਕਸੀਡੈਂਟ ਹੋ ਜਾਂਦਾ, ਸਾਡੀ ਤਾਂ ਰਾਮ ਨਾਮ ਸੱਤ ਬੋਲ ਜਾਂਦੀ।